ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬੜਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬੜਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬੜਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬੜਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।